ਮੈਂ ਬੇਨਤੀ ਕਰਾਂ ਖਾਸ ਕਰਕੇ ਨੌਜਵਾਨਾਂ ਨੂੰ, ਪ੍ਰੈਕਟੀਕਲੀ ਨਾ ਸਵੇਰ ਤੋਂ 1 ਤਰੀਕ ਹੈ ਕੱਲ੍ਹ, ਇੱਕ ਕਾਪੀ ਲੈ ਲਓ, ਪੈਨ ਲੈ ਲਓ, ਇੱਕ ਮਹੀਨੇ ਦਾ ਉਹਦੇ ਤੇ ਲਿਖ ਲਓ ਵੀ ਕਿੰਨੇ ਵਜੇ ਸਵੇਰੇ ਉੱਠਿਆ, ਅੱਧਾ ਘੰਟਾ ਘੰਟਾ ਸ਼ੀਸ਼ੇ ਅੱਗੇ ਗੁਜ਼ਰ ਗਿਆ, ਦਸਤਾਰ ਸਜਾਉਣੀ ਚੰਗੀ ਗੱਲ ਹੈ, ਇਹ ਵਾਹਿਗੁਰੂ ਦਾ ਮੰਦਰ ਹੈ, ਇਹਦਾ ਸਜਣਾ, ਪ੍ਰੋਫੈਸਰ ਪੂਰਨ ਸਿੰਘ ਕਹਿੰਦੇ ਆ, ਇਹਦਾ ਸੱਜਣਾ, ਕੱਜਣਾ ਤੇ ਰੱਜਣਾ ਜ਼ਰੂਰੀ ਹੈ। ਇਹ ਨਹੀਂ ਹੈ ਵੀ ਸਿੱਖ ਨੇ ਮੰਡਾਸਾ ਜਾਂ ਮੰਨ ਲਿਆ ਤੇ ਫਿਰ ਜ਼ਿਆਦਾ ਭਗਤ ਲੱਗਣਾ, ਪਰ ਲਿਖੀ ਜਾਓ ਸੱਚੀ ਮੁੱਚੀ ਇਮਾਨਦਾਰੀ ਨਾਲ। ਅੱਧਾ ਘੰਟਾ ਪੌਣਾ ਘੰਟਾ ਸਾਡਾ ਨਾਸ਼ਤੇ ਦੀ ਟੇਬਲ ਤੇ ਲੱਗ ਗਿਆ, ਫਿਰ ਕੋਈ ਪੜ੍ਹਨ ਲਈ ਚਲਿਆ ਗਿਆ, ਕੋਈ ਕਾਰੋਬਾਰ ਲਈ ਚਲਿਆ ਗਿਆ, 7, 8, 9, 10 ਘੰਟੇ ਉੱਥੇ ਲੰਘ ਗਏ। ਫਿਰ ਆਏ ਥੱਕੇ ਹਾਰੇ, ਸੋਫੇ ਤੇ ਡਿੱਗ ਪਏ, ਰਿਮੋਟ ਫੜ ਲਿਆ, ਘੰਟਾ ਉੱਥੇ ਗੁਜ਼ਾਰ ਦਿੱਤਾ, ਅੱਧਾ ਘੰਟਾ ਖਾਣਾ ਖਾਂਦਿਆਂ ਨੂੰ, ਗੱਲਾਂ ਕਰਦਿਆਂ ਨੂੰ। ਹਫ਼ਤਾ ਕੁ ਕਰ ਲਿਓ ਤੇ ਫਿਰ ਉਹਦੇ ਚੋਂ ਲੇਖਾ ਕਰੀਏ ਵੀ ਕਿੰਨਾ ਕੁ ਸਮਾਂ ਬਚਿਆ ਜਿਹੜਾ ਸਾਡੇ ਨਿੱਜ ਵਾਸਤੇ ਸੀ, ਸਾਡੀ ਆਤਮਾ ਵਾਸਤੇ ਸੀ। ਮੈਨੂੰ ਤੇ ਐਂ ਲੱਗਦਾ ਵੀ ਬੰਦਾ ਆਤਮਾ ਦੀ ਦੂਰ ਦੀ ਗੱਲ ਆ, ਆਪਣੇ ਸਰੀਰ ਵਾਸਤੇ ਵੀ ਸਮਾਂ ਨਹੀਂ ਕੱਢ ਪਾ ਰਿਹਾ, ਮਸ਼ੀਨ ਬਣ ਗਿਆ। ਇਹ ਸੰਜੀਦਗੀ ਹੈ ਤੇ ਸਾਡੇ ਸਾਹਮਣੇ ਗੁਰੂ ਸਾਹਿਬ ਦਾ ਹੁਕਮ ਹੈ ਕਿ ਤੂੰ ਵੀ ਆਪਣੀ ਜ਼ਿੰਦਗੀ ਦੀ ਕਾਪੀ ਕੱਢ ਕੇ ਬੈਠ ਤੇ ਲੇਖਾ ਕਰ, ਕਿਆ ਤੈਂ ਖੱਟਿਆ, ਕਹਾਂ ਗਵਾਇਆ। ਹੈਗਾ ਸਾਲ ਦਾ ਲੇਖਾ ਜੀ। ਤੇ ਅੱਗੇ ਮਹਾਰਾਜ ਪਤਾ ਕੀ ਕਹਿੰਦੇ? ਚਲੋ ਸ਼ਿਤਾਬ ਦੀਵਾਨ ਬੁਲਾਇਆ। ਸ਼ਿਤਾਬ ਮਤਲਬ ਛੇਤੀ, ਦੀਵਾਨ ਮਤਲਬ ਦਰਬਾਰ ਦੇ ਵਿੱਚ ਤੈਨੂੰ ਇੰਨੇ ਇੰਨੇ ਸਾਹ ਦੇ ਕੇ, ਸਾਹਾਂ ਦੀ ਪੂੰਜੀ ਹੈ ਨਾ ਜੀ ਜਿਹੜੀ ਮੁੱਕ ਰਹੀ ਹੈ, ਤੇ ਉਹਨੇ ਪੁੱਛਣਾ ਵੀ ਇੰਨੀ ਪੂੰਜੀ ਦਿੱਤੀ ਸੀ, ਕੀ ਕੀਤਾ ਇਹਦੇ 'ਚ? ਨਾਨਕ ਆਖੈ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਵਹੀ। ਆ ਪਈ ਆ ਕੀ ਕੀ ਕੀਤਾ ਈ।